Honda City ਕਾਰ ਦਾ ਕਹਿਰ ਵੇਖਣ ਨੂੰ ਮਿਲਿਆ, ਜਿਸਨੇ ਕਿ ਇੱਕ ਸਕੂਟਰੀ ਤੇ ਜਾਂਦੇ ਨੌਜਵਾਨ ਨੂੰ ਟੱਕਰ ਮਾਰੀ ਤੇ ਇਸ ਦਰਮਿਆਨ ਸਕੂਟਰੀ ਨੂੰ ਘਸੀਟਦੀ ਹੋਈ ਇਹ ਗੱਡੀ ਜਿਹੜੀ ਹੈ ਇੱਕ ਸ਼ਟਰ ਦੇ ਵਿੱਚ ਵੱਜ ਕੇ ਰੁਕ ਜਾਂਦੀ ਹੈ। ਤਾਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਆਖਿਰਕਾਰ ਕਿਸ ਤਰ੍ਹਾਂ ਇਸ ਬੇਕਾਬੂ ਹੋਈ Honda City ਕਾਰ ਦੇ ਵੱਲੋਂ ਸਕੂਟੀ ਸਵਾਰ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਜਾਂਦੀ ਹੈ ਤੇ ਇਸ ਦਰਮਿਆਨ ਸਕੂਟੀ ਤੇ ਸਵਾਰ ਵਿਅਕਤੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਮੁੱਢਲੀ ਜਾਣਕਾਰੀ ਦੇ ਮੁਤਾਬਿਕ ਇਸ ਕਾਰ ਨੂੰ ਇੱਕ ਸਕੂਲ ਦਾ ਬੱਚਾ ਚਲਾ ਰਿਹਾ ਸੀ, ਜਿਸਨੇ ਕਿ ਪਹਿਲਾਂ ਇੱਕ ਇਨੋਵਾ ਗੱਡੀ ਨੂੰ ਟੱਕਰ ਮਾਰੀ ਤੇ ਫਿਰ ਇਹ ਗੱਡੀ ਬੇਕਾਬੂ ਹੋ ਗਈ ਤੇ ਇਸ ਨੇ ਇਸ ਸਕੂਟਰੀ ਸਵਾਰ ਨੂੰ ਟੱਕਰ ਮਾਰ ਦਿੱਤੀ। ਤਾਂ ਮੌਕੇ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਗੱਡੀ ਅਤੇ ਸਕੂਟੀ ਦਾ ਕੀ ਹਸ਼ਰ ਹੋਇਆ ਪਿਆ ਹੈ, ਇਹਨਾਂ ਤਸਵੀਰਾਂ ਨੂੰ ਵੇਖ ਕੇ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਸੁਭ ਭਗਤ ਸਿੰਘ ਪਾਰਕ ਦੇ ਨਜ਼ਦੀਕ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ Honda City ਕਾਰ ਸਵਾਰ ਨੇ ਪਹਿਲਾਂ ਗਲੀ ਦੇ ਵਿੱਚ ਖੜੀ ਇੱਕ ਇਨੋਵਾ ਨੂੰ ਟੱਕਰ ਮਾਰ ਦਿੱਤੀ, ਜਿਸ ਤੋਂ ਬਾਅਦ ਉਸਨੇ ਬੇਕਾਬੂ ਹੋ ਕੇ ਐਕਟਿਵਾ ਤੇ ਜਾ ਰਹੇ ਇੱਕ ਲੜਕੇ ਨੂੰ ਕੁਚਲ ਦਿੱਤਾ, ਜਿਸ ਕਰਕੇ ਉਹ ਪੂਰੀ ਤਰ੍ਹਾਂ ਜ਼ਖਮੀ ਹੋ ਚੁੱਕਿਆ ਹੈ। ਜਾਣਕਾਰੀ ਦੇ ਮੁਤਾਬਿਕ ਇਸ Honda City ਕਾਰ ਨੂੰ ਇੱਕ ਸਕੂਲ ਦਾ ਬੱਚਾ ਚਲਾ ਰਿਹਾ ਸੀ, ਜਿਸਨੇ ਕਿ ਪਹਿਲਾਂ ਗਲੀ ਦੇ ਵਿੱਚ ਸਾਈਡ ਤੇ ਖੜੀ ਇੱਕ ਇਨੋਵਾ ਗੱਡੀ ਨੂੰ ਟੱਕਰ ਮਾਰੀ, ਜਿਸ ਤੋਂ ਬਾਅਦ ਕਾਰ ਬੇਕਾਬੂ ਹੋ ਜਾਂਦੀ ਹੈ ਤੇ ਸਾਹਮਣੇ ਤੋਂ ਆਉਂਦੀ ਸਕੂਟੀ ਦੇ ਉੱਤੇ ਜਾ ਚੜ੍ਹਦੀ ਹੈ, ਜਿਸ ਕਰਕੇ ਸਕੂਟਰੀ ਦਾ ਸਵਾਰ ਬੁਰੀ ਤਰ੍ਹਾਂ ਜ਼ਖਮੀ ਹੋਇਆ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਜਾਂਚ ਪੜਤਾਲ ਕਰ ਰਹੀ ਹੈ। ਤਾਂ ਬੇਹੱਦ ਮੰਦਭਾਗੀ ਗੱਲ ਹੈ ਕਿ ਸਕੂਲੀ ਬੱਚੇ ਜੇਕਰ ਇਸ ਤਰ੍ਹਾਂ ਚਾਰ ਪਹੀਆ ਵਾਹਨ ਜਾਂ ਦੋ ਪਹੀਆ ਵਾਹਨ ਚਲਾਉਣਗੇ ਤਾਂ ਹਾਦਸਿਆਂ ਨੂੰ ਸੱਦਾ ਦਿੱਤਾ ਜਾਂਦਾ ਹੈ। ਤਸਵੀਰਾਂ ਬੇਹੱਦ ਹੈਰਾਨ ਕਰਦੀਆਂ ਨੇ ਕਿ ਆਖਿਰਕਾਰ ਕਿਸ ਤਰ੍ਹਾਂ ਇਹ ਕਹਿਰ ਵੇਖਣ ਨੂੰ ਮਿਲਿਆ ਹੈ।
ਇਹ ਸਰ ਇੱਦਾਂ ਜੀ, ਭਗਤ ਸਿੰਘ ਪਾਰਕ ਦੇ ਪਿਛਲੇ ਸਾਈਡ ਤੇ ਸੈਂਟਰਲ ਬੈਂਕ ਹੈ ਜੀ, ਉਸ ਦੇ ਨੇੜੇ ਇੱਕ ਫਰਨੀਚਰ ਦੀ ਦੁਕਾਨ ਹੈਗੀ ਹੈ। ਇਹ ਲੜਕਾ ਘੰਟਾ ਘਰ ਵਾਲੇ ਪਾਸਿਓਂ ਆ ਰਿਹਾ ਸੀ ਕਾਰ ਵਾਲਾ ਜਿਵੇਂ ਪਬਲਿਕ ਨੇ ਦੱਸਿਆ ਸਾਨੂੰ।
ਜੀ,
ਔਰ ਜਿਹੜਾ ਲੜਕਾ ਸੀਗਾ ਇਹ ਤਲਾਬ ਮਹੱਲੇ ਵਾਲੇ ਪਾਸਿਓਂ ਆ ਰਿਹਾ ਸੀਗਾ।
ਅੱਛਾ।
ਤੋਂ ਉਹਦੇ ਤੋਂ ਬ੍ਰੇਕਾਂ ਵਗੈਰਾ ਕੁਛ ਨਹੀਂ ਲੱਗੀਆਂ, ਹਾਈ ਸਪੀਡ 'ਚ ਪਿੱਛੇ ਇੱਕ ਗੱਡੀ 'ਚ ਟੱਕਰ ਮਾਰੀ ਆ ਉਹਨੇ। ਉਸ ਤੋਂ ਬਾਅਦ ਇਹ ਲੜਕਾ ਇੱਧਰੋਂ ਕ੍ਰਾਸ ਕਰ ਰਿਹਾ ਸੀਗਾ ਤੇ ਇਹਦੇ ਵਿੱਚ ਲੱਗੀ ਹੈ ਗੱਡੀ। ਤੇ ਮੌਕੇ 'ਤੇ ਪੁਲਿਸ ਪਹੁੰਚ ਗਈ ਹੈ ਜੀ ਤੇ ਔਰ ਉਹਨਾਂ ਨੂੰ ਮੈਡੀਕਲ ਦੇ ਵਿੱਚ ਬੱਚੇ ਨੂੰ ਭੇਜ ਦਿੱਤਾ ਗਿਆ।
ਜਿਹੜਾ ਸਕੂਟਰੀ ਸਵਾਰ ਸੀਗਾ ਉਹਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਜੀ ਤੇ ਕੀ ਹਾਲਤ ਆ ਉਹਨਾਂ ਦੀ?
ਸੱਟ ਤਾਂ ਉਹਦੇ ਕਾਫੀ ਹੈ ਜੀ, ਬਾਕੀ ਤਾਂ ਡਾਕਟਰ ਸਾਹਿਬ ਦੱਸਣਗੇ ਜੀ। ਸੱਟ ਕਾਫੀ ਹੈ। ਗੱਡੀ ਵਾਲਾ ਜਿਹੜਾ ਹੈਗਾ ਮੁੰਡਾ ਉਹ ਬੱਚਾ ਹੀ ਸੀਗਾ ਜੀ, ਪੜ੍ਹਦਾ ਸਟੂਡੈਂਟ ਹੈ।
ਕਿੰਨੀ ਕੁ ਉਮਰ ਦਾ ਉਹ ਸਰ?
ਸਟੂਡੈਂਟ ਹੈ, ਪਲੱਸ 2 ਚ ਦੱਸਦੇ ਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, ਜਿਵੇਂ ਉਹ ਕਾਰਵਾਈ ਕਰਾਉਣਗੇ ਮਾਂ-ਬਾਪ ਜੀ, ਡਾਕਟਰ ਸਾਹਿਬ ਦੇ ਲਿਖੇ ਮੁਤਾਬਕ ਹੋ ਜਾਏਗੀ। ਇਹ ਸਰ ਇੱਦਾਂ ਜੀ, ਭਗਤ ਸਿੰਘ ਪਾਰਕ ਦੇ ਪਿਛਲੇ ਸਾਈਡ ਤੇ ਸੈਂਟਰਲ ਬੈਂਕ ਹੈ ਜੀ, ਉਸ ਦੇ ਨੇੜੇ ਇੱਕ ਫਰਨੀਚਰ ਦੀ ਦੁਕਾਨ ਹੈਗੀ ਹੈ। ਇਹ ਲੜਕਾ ਘੰਟਾ ਘਰ ਵਾਲੇ ਪਾਸਿਓਂ ਆ ਰਿਹਾ ਸੀ ਕਾਰ ਵਾਲਾ ਜਿਵੇਂ ਪਬਲਿਕ ਨੇ ਦੱਸਿਆ ਸਾਨੂੰ।
ਜੀ,
ਔਰ ਜਿਹੜਾ ਲੜਕਾ ਸੀਗਾ ਇਹ ਤਲਾਬ ਮਹੱਲੇ ਵਾਲੇ ਪਾਸਿਓਂ ਆ ਰਿਹਾ ਸੀਗਾ।
ਅੱਛਾ।
ਤੋਂ ਉਹਦੇ ਤੋਂ ਬ੍ਰੇਕਾਂ ਵਗੈਰਾ ਕੁਛ ਨਹੀਂ ਲੱਗੀਆਂ, ਹਾਈ ਸਪੀਡ 'ਚ ਪਿੱਛੇ ਇੱਕ ਗੱਡੀ 'ਚ ਟੱਕਰ ਮਾਰੀ ਆ ਉਹਨੇ। ਉਸ ਤੋਂ ਬਾਅਦ ਇਹ ਲੜਕਾ ਇੱਧਰੋਂ ਕ੍ਰਾਸ ਕਰ ਰਿਹਾ ਸੀਗਾ ਤੇ ਇਹਦੇ ਵਿੱਚ ਲੱਗੀ ਹੈ ਗੱਡੀ ਤੇ ਮੌਕੇ ਤੇ ਪੁਲਿਸ ਪਹੁੰਚ ਗਈ ਹੈ ਜੀ ਤੇ ਔਰ ਉਹਨਾਂ ਨੂੰ ਮੈਡੀਕਲ ਦੇ ਵਿੱਚ ਬੱਚੇ ਨੂੰ ਭੇਜ ਦਿੱਤਾ ਗਿਆ।
ਜਿਹੜਾ ਸਕੂਟਰੀ ਸਵਾਰ ਸੀਗਾ, ਉਹ ਤੇ ਕਿੰਨੀਆਂ ਕੁ ਸੱਟਾਂ ਵੱਜੀਆਂ ਜੀ ਤੇ ਕੀ ਹਾਲਤ ਆ ਉਹਨਾਂ ਦੀ?
ਸੱਟ ਤਾਂ ਉਹਦੇ ਕਾਫੀ ਹੈ ਜੀ, ਬਾਕੀ ਤਾਂ ਡਾਕਟਰ ਸਾਹਿਬ ਦੱਸਣਗੇ ਜੀ। ਸੱਟ ਕਾਫੀ ਹੈ। ਗੱਡੀ ਵਾਲਾ ਜਿਹੜਾ ਹੈਗਾ ਮੁੰਡਾ, ਉਹ ਬੱਚਾ ਹੀ ਸੀਗਾ ਜੀ, ਪੜ੍ਹਦਾ ਸਟੂਡੈਂਟ ਹੈ।
ਕਿੰਨੀ ਕੁ ਉਮਰ ਦਾ ਉਹ ਸਰ?
ਸਟੂਡੈਂਟ ਹੈ, ਪਲੱਸ 2 ਚ ਦੱਸਦੇ ਆ ਜੀ।
ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ?
ਦੇਖੋ ਜੀ, ਜਿਵੇਂ ਉਹ ਕਾਰਵਾਈ ਕਰਾਉਣਗੇ ਮਾਂ-ਬਾਪ ਜੀ, ਡਾਕਟਰ ਸਾਹਿਬ ਦੇ ਲਿਖੇ ਮੁਤਾਬਕ ਹੋ ਜਾਏਗੀ। ਇਹ ਸਰ ਇੱਦਾਂ ਜੀ।